ਕਈ ਐਸੇ ਪਰਿਵਾਰ ਨੇ, ਕਈ ਐਸੇ ਬੱਚੇ ਨੇ ਜਿਹੜੇ ਮਾਂ-ਬਾਪ ਨੂੰ ਪੁੱਛਦੇ ਨਹੀਂ, ਮਾਂ-ਬਾਪ ਦੇ ਆਖੇ ਨਹੀਂ ਲੱਗਦੇ, ਮਾਂ-ਬਾਪ ਨੂੰ ਮੰਨਦੇ ਨਹੀਂ। ਆ ਪਿੱਛੇ ਜੇ ਮੈਂ ਇੱਕ ਘਟਨਾ ਪੜ੍ਹ ਰਿਹਾ ਸੀ, ਵੇਖੋ ਅੱਜ ਦਿਨ ਮਨਾ ਰਹੇ ਹਾਂ ਮਾਤਾ ਨੂੰ ਯਾਦ ਕਰਕੇ, ਤੇ ਅਸੀਂ ਆਪਣੇ ਬਜ਼ੁਰਗਾਂ ਦਾ ਕਿੱਦਾਂ ਮਾਣ ਸਨਮਾਨ ਕਰਨਾ ਇਹ ਵੀ ਸਾਨੂੰ ਚੇਤਾ ਰੱਖਣਾ। ਪਿੱਛੇ ਤੇ ਮੈਂ ਖਬਰ ਪੜ੍ਹ ਰਿਹਾ ਸੀ, ਜਮਸ਼ੇਦਪੁਰ ਦੀ ਸੀ ਸ਼ਾਇਦ ਉਹ, ਇੱਕ ਮਾਂ ਨੂੰ ਪੁੱਤਰ ਤੇ ਨੂੰਹ ਘਰ ਵਿੱਚ ਡੱਕ ਕੇ, ਹਫ਼ਤੇ ਉਹਨੂੰ ਡੱਕ ਕੇ ਤੇ ਕੁੰਭ ਮੇਲੇ ਵਿੱਚ ਇਸ਼ਨਾਨ ਕਰਨ ਗਿਆ। ਮਾਂ ਭੁੱਖਮ ਭਾਣੀ, ਇਹ ਪੇਪਰਾਂ 'ਚ ਛਪੀ ਜੀ ਖਬਰ, ਤੁਸੀਂ ਸੁਣੀ ਹੋਣੀ ਸਾਰਿਆਂ ਨੇ। ਮਾਂ ਨੂੰ ਕਮਰੇ ਵਿੱਚ ਬੰਦ ਕਰਕੇ ਤੇ ਕੁੰਭ ਦੇ ਵਿੱਚ ਇਸ਼ਨਾਨ ਕਰਨ ਕੇ ਕਹਿੰਦਾ ਜੀ ਮੈਂ ਪਾਪ ਧੋਣ ਚੱਲਿਆ। ਉਹ ਇਨਸਾਨ, ਉਹ ਬੰਦਿਆ, ਤੂੰ ਕਿਹੜੇ ਪਾਪ ਧੋਣ ਚੱਲਿਆ? ਮਾਂ ਨੂੰ ਘਰੇ ਡੱਕ ਕੇ, ਮਾਂ ਨੂੰ ਭੁੱਖਮ ਭਾਣਾ ਛੱਡ ਕੇ ਤੇ ਤੁੱਥੇ ਚੁੱਭੀਆਂ ਮਾਰ ਕੇ ਸੋਚਦਾ ਤੂੰ ਪਾਪ ਜਿਹੜਾ ਉਹ ਆਪਣਾ ਖਤਮ ਕਰ ਲੇਗਾ। ਸੱਚ ਜਾਣੀ, ਜਿਹਨੇ ਆਪਣੀ ਮਾਂ ਦੀ ਕਦਰ ਨਹੀਂ ਕੀਤੀ ਨਾ ਜਿਉਂਦੇ ਜੀ, ਉਹ ਭਾਵੇਂ ਜਿਹੜੇ ਮਰਜ਼ੀ ਤੀਰਥਾਂ ਸਥਾਨਾਂ ਤੇ ਜਾ ਕੇ ਇਸ਼ਨਾਨ ਕਰ ਲੇ, ਉਹਦੇ ਪਾਪ ਨਹੀਂ ਜੇ ਧੁੱਪਣੇ। ਬੰਗਾਲ ਦਾ ਇੱਕ ਵੀਰ, ਦੋਵੇਂ ਪੱਖ ਵੇਖਿਓ, ਬੰਗਾਲ ਦਾ ਇੱਕ ਵੀਰ ਹੈ, ਉਹਦੀ ਵੀ ਖਬਰ ਇੱਕ ਅਖਬਾਰ 'ਚ ਆਈ। ਉਹਨੂੰ ਮਾਪਿਓ ਨੇ ਕਿਹਾ, ਪੁੱਤਰ ਜਾ, ਇਹ ਕਈ ਸਾਲਾਂ ਬਾਅਦ ਇਹ ਕੁੰਭ ਦਾ ਮੇਲਾ ਆਉਂਦਾ ਤੇ ਜਾ ਤੂੰ ਵੀ ਇਸ਼ਨਾਨ ਕਰ ਆ, ਤੂੰ ਵੀ ਪੁੰਨ ਖੱਟ ਲਾ। ਵੇਖੋ, ਇੱਕ ਉਹ ਬੱਚਾ ਹੈ ਤੇ ਇੱਕ ਆਹ ਬੱਚਾ ਜਿਹਨੇ ਮਾਂ ਨੂੰ ਡੱਕਿਆ। ਉਹ ਕਹਿੰਦਾ, ਮਾਤਾ ਮੈਨੂੰ ਜਾਣ ਦੀ ਲੋੜ ਨਹੀਂ, ਮੈਂ ਇੱਥੇ ਹੀ ਇਸ਼ਨਾਨ ਕਰ ਲੈਣਾ। ਕਹਿੰਦੇ ਇੱਥੇ ਕਿੱਦਾਂ? ਉਹਨੇ ਟੱਪ ਦੇ ਵਿੱਚ ਪਾਣੀ ਭਰਿਆ ਜੇ, ਪਾਣੀ ਭਰ ਕੇ ਆਪਣੇ ਮਾਂ-ਬਾਪ ਨੂੰ ਕੁਰਸੀ 'ਚ ਬਿਠਾਇਆ। ਕਹਿੰਦੇ ਮਾਂ-ਬਾਪ ਨੂੰ ਕਿਹਾ, ਮਾਤਾ ਜੀ, ਪਿਤਾ ਜੀ, ਆਪਣੇ ਚਰਨ ਇਸ ਟੱਪ ਦੇ ਵਿੱਚ ਪਾਓ। ਟੱਪ ਦੇ ਵਿੱਚ ਬੱਚੇ ਨੇ ਚਰਨ ਮਾਪਿਓ ਦੇ ਪਵਾਏ ਨੇ ਤੇ ਉਸੇ ਪਾਣੀ ਦੇ ਨਾਲ ਬੱਚੇ ਨੇ ਇਸ਼ਨਾਨ ਕੀਤਾ ਜੇ। ਤੇ ਕਹਿੰਦਾ, ਮਾਂ ਮੈਂ ਕੁੰਭ ਦੇ ਵਿੱਚ ਇਸ਼ਨਾਨ ਕਰਕੇ ਆ ਗਿਆ। ਉਚਾਰਨ ਕਰੋ ਸਤਨਾਮ। ਹੁਣ ਦੱਸੋ ਕਿੰਨੇ ਕੁੰਭ ਦੇ ਵਿੱਚ ਸੱਚੀ ਇਸ਼ਨਾਨ ਕੀਤਾ? ਇਸ ਬੱਚੇ ਨੇ ਕੀਤਾ ਜਾਂ ਉਹ ਜਿਹੜਾ ਘਰ ਦੇ ਵਿੱਚ ਮਾਂ ਨੂੰ ਡੱਕ ਕੇ ਗਿਆ ਉੱਥੇ ਇਸ਼ਨਾਨ ਕਰਨ ਵਾਸਤੇ? ਉਹ ਮਾਂ ਦੇ ਪੈਰਾਂ ਦੇ ਵਿੱਚ ਹੀ ਜੰਨਤ ਜੇ, ਮਾਂ ਦੇ ਪੈਰਾਂ ਦੇ ਵਿੱਚ ਹੀ ਤੀਰਥ ਜੇ। ਜਿਉਂਦੇ ਜੀ ਮਾਂ-ਬਾਪ ਦੀ ਕਦਰ ਕਰ ਲਓ, ਮਰਨ ਤੋਂ ਬਾਅਦ ਖੇਖਣ ਕਰਨ ਵਾਸਤੇ ਸਮਾਜ ਕੋਲ ਤੁਹਾਨੂੰ ਖੇਖਣ ਕਰਦੇ ਹਾਂ ਜੀ ਸਮਾਜ ਦੇ ਕੋਲ ਅਸੀਂ ਬਹਿ ਕੇ, ਸੱਚ ਜਾਣਿਓ।